ਅਜੇ ਤਾਂ ਬਸ ਸ਼ੁਰੂਆਤ ਹੈ, ਰੱਬ ਦਾ ਹੋਰ ਵੀ ਕੰਮ ਵਧਾਵਾਂਗੇ। ਅਜੇ ਤਾਂ ਬਸ ਸ਼ੁਰੂਆਤ ਹੈ, ਰੱਬ ਦਾ ਹੋਰ ਵੀ ਕੰਮ ਵਧਾਵਾਂਗੇ। ਜਾਣ ਤੋਂ ਪਹਿਲਾਂ ਯਿਸੂ ਨਾਮ ਦਾ ਝੰਡਾ ਗੱਡ ਕੇ ਜਾਵਾਂਗੇ। ਜਾਣ ਤੋਂ ਪਹਿਲਾਂ ਯਿਸੂ ਨਾਮ ਦਾ ਝੰਡਾ ਗੱਡ ਕੇ ਜਾਵਾਂਗੇ। ਯਿਸੂ ਨਾਮ ਦੀਆਂ ਧੁੰਮਾਂ ਸਾਰੇ ਜੱਗ ਵਿੱਚ ਪਾਵਾਂਗੇ। ਯਿਸੂ ਨਾਮ ਦੀਆਂ ਧੁੰਮਾਂ ਸਾਰੇ ਜੱਗ ਵਿੱਚ ਪਾਵਾਂਗੇ। ਕੰਮ ਖੁਦਾ ਦੇ ਕਰਦੇ ਹਾਂ, ਕਰਦੇ ਹੀ ਜਾਵਾਂਗੇ। ਕੰਮ ਖੁਦਾ ਦੇ ਕਰਦੇ ਹਾਂ, ਕਰਦੇ ਹੀ ਜਾਵਾਂਗੇ। ਕੰਮ ਖੁਦਾ ਦੇ ਕਰਦੇ ਹਾਂ, ਕਰਦੇ ਹੀ ਜਾਵਾਂਗੇ। ਕੰਮ ਖੁਦਾ ਦੇ
ਕਰਦੇ ਹਾਂ, ਕਰਦੇ ਹੀ ਜਾਵਾਂਗੇ।
ਕਰਦੇ ਹੀ ਜਾਵਾਂਗੇ, ਕਰਦੇ ਹੀ ਜਾਵਾਂਗੇ, ਕਰਦੇ ਹੀ ਕਰਦੇ ਹੀ ਜਾਵਾਂਗੇ।
ਜਾਵਾਂਗੇ,
ਸੱਚੇ ਦਿਲ ਦੇ ਨਾਲ ਜਿਹੜਾ ਕੰਮ ਖੁਦਾ ਦਾ ਕਰਦਾ ਏ, ਸੱਚੇ ਦਿਲ ਦੇ ਨਾਲ ਜਿਹੜਾ ਕੰਮ ਖੁਦਾ ਦਾ ਕਰਦਾ ਏ, ਜੰਗ ਸਦਾ ਹੀ ਜਿੱਤ ਜਾਂਦਾ, ਕਦੇ ਵੀ ਨਾ ਹਰਦਾ ਏ। ਜੰਗ ਸਦਾ ਹੀ ਜਿੱਤ ਜਾਂਦਾ, ਕਦੇ ਵੀ ਨਾ ਹਰਦਾ ਏ। ਅਸੀਂ ਨਾ ਘਬਰਾਵਾਂਗੇ, ਅੱਗੇ ਵਧਦੇ ਜਾਵਾਂਗੇ। ਅਸੀਂ ਨਾ ਘਬਰਾਵਾਂਗੇ, ਅੱਗੇ ਵਧਦੇ ਜਾਵਾਂਗੇ। ਉਹ ਕੰਮ ਖੁਦਾ ਦਾ ਕਰਦੇ ਹਾਂ, ਕਰਦੇ ਹੀ ਜਾਵਾਂਗੇ। ਕੰਮ ਖੁਦਾ ਦਾ ਹਾਂ, ਕਰਦੇ ਹੀ ਜਾਵਾਂਗੇ।
ਕਰਦੇ
ਪਾਕ ਰੂਹ ਦੀ ਅੱਗ ਨਾਲ ਅਸੀਂ ਭਰਦੇ ਜਾਵਾਂਗੇ। ਪਾਕ ਰੂਹ ਦੀ ਅੱਗ ਨਾਲ ਅਸੀਂ ਭਰਦੇ ਜਾਵਾਂਗੇ। ਕੰਮ ਖੁਦਾ ਦਾ ਕਰਦੇ ਹਾਂ, ਕਰਦੇ ਹੀ ਜਾਵਾਂਗੇ। ਕੰਮ ਖੁਦਾ ਦਾ ਕਰਦੇ ਹਾਂ, ਕਰਦੇ ਹੀ ਜਾਵਾਂਗੇ। ਜ਼ਿੰਦਗੀ ਸਾਰੀ ਬੀਤ ਗਈ, ਥੋੜੀ ਰਹਿ ਗਈ ਬਾਕੀ ਏ। ਜ਼ਿੰਦਗੀ ਸਾਰੀ ਬੀਤ ਗਈ, ਥੋੜੀ ਰਹਿ ਗਈ ਬਾਕੀ ਏ। ਨਿਆਂ ਕਰੇਗਾ ਖੁਦਾਇਆ ਜੋ ਇਹ ਦੁਨੀਆ ਆਕੀ ਏ। ਨਿਆਂ ਕਰੇਗਾ ਖੁਦਾਇਆ ਜੋ ਇਹ ਦੁਨੀਆ ਆਕੀ ਏ। ਵਚਨ ਪਾਕ ਖੁਦਾ ਦਾ ਹਰ ਇੱਕ ਨੂੰ ਸੁਣਾਵਾਂਗੇ। ਵਚਨ ਪਾਕ ਖੁਦਾ ਦਾ ਹਰ ਇੱਕ ਨੂੰ ਸੁਣਾਵਾਂਗੇ। ਕੰਮ ਖੁਦਾ ਦਾ ਕਰਦੇ ਹਾਂ, ਕਰਦੇ ਹੀ ਜਾਵਾਂਗੇ। ਕੰਮ ਖੁਦਾ ਦਾ ਕਰਦੇ ਹਾਂ, ਕਰਦੇ ਹੀ ਜਾਵਾਂਗੇ। ਕਰਦੇ ਹੀ ਜਾਵਾਂਗੇ, ਕਰਦੇ ਹੀ ਜਾਵਾਂਗੇ, ਕਰਦੇ ਹੀ ਜਾਵਾਂਗੇ, ਕਰਦੇ ਹੀ ਜਾਵਾਂਗੇ। ਹਰ ਇੱਕ ਦੀ ਜ਼ਬਾਨ ਤੇ ਯਿਸੂ ਨਾਮ ਜਿਉਂਦਾ ਏ। ਹਰ ਇੱਕ ਦੀ ਜ਼ਬਾਨ ਤੇ ਯਿਸੂ ਨਾਮ ਜਿਉਂਦਾ ਏ। ਬੋਲ ਕੋਈ ਨਹੀਂ ਸਕਦਾ, ਖੁਦਾਇਆ ਆਪ ਬੁਲਾਉਂਦਾ ਏ। ਬੋਲ ਕੋਈ ਨਹੀਂ ਸਕਦਾ, ਖੁਦਾਇਆ ਆਪ ਬੁਲਾਉਂਦਾ ਏ। ਹਾਲੇਲੂਇਆ ਬੋਲ ਕੇ ਉਹਦੀ ਮਹਿਮਾ ਗਾਵਾਂਗੇ। ਹਾਲੇਲੂਇਆ ਬੋਲ ਕੇ ਉਹਦੀ ਮਹਿਮਾ ਗਾਵਾਂਗੇ। ਕੰਮ ਖੁਦਾ ਦਾ ਕਰਦੇ ਹਾਂ, ਕਰਦੇ ਹੀ ਜਾਵਾਂਗੇ। ਕੰਮ ਖੁਦਾ ਦਾ ਕਰਦੇ ਹਾਂ, ਕਰਦੇ ਹੀ ਜਾਵਾਂਗੇ, ਕਰਦੇ ਹੀ ਜਾਵਾਂਗੇ, ਕਰਦੇ ਹੀ ਜਾਵਾਂਗੇ,
ਕਰਦੇ ਹੀ ਜਾਵਾਂਗੇ, ਕਰਦੇ ਹੀ ਜਾਵਾਂਗੇ।
ਹਜੇ ਤਾਂ ਬਸ ਸ਼ੁਰੂਆਤ ਹੈ ਰੱਬ ਦਾ, ਹੋਰ ਵੀ ਕੰਮ ਵਧਾਵਾਂਗੇ। ਹਜੇ ਤਾਂ ਬਸ ਸ਼ੁਰੂਆਤ ਹੈ ਰੱਬ ਦਾ, ਹੋਰ ਵੀ ਕੰਮ ਵਧਾਵਾਂਗੇ। ਜਾਣ ਤੋਂ ਪਹਿਲਾਂ ਯਿਸੂ ਨਾਮ ਦਾ ਝੰਡਾ ਗੱਡ ਕੇ ਜਾਵਾਂਗੇ। ਜਾਣ ਤੋਂ ਪਹਿਲਾਂ ਯਿਸੂ ਨਾਮ ਦਾ ਝੰਡਾ ਗੱਡ ਕੇ ਜਾਵਾਂਗੇ। ਯਿਸੂ ਨਾਮ ਦੀਆਂ ਧੁੰਮਾਂ ਸਾਰੇ ਜੱਗ ਵਿੱਚ ਪਾਵਾਂਗੇ। ਯਿਸੂ ਨਾਮ ਦੀਆਂ ਧੁੰਮਾਂ ਸਾਰੇ ਜੱਗ ਵਿੱਚ ਪਾਵਾਂਗੇ। ਕੰਮ ਖੁਦਾ ਦਾ ਕਰਦੇ ਹਾਂ, ਕਰਦੇ ਹੀ ਜਾਵਾਂਗੇ। ਕੰਮ ਖੁਦਾ ਦਾ ਕਰਦੇ ਹਾਂ, ਕਰਦੇ ਹੀ ਜਾਵਾਂਗੇ, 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 ਕਰਦੇ ਹੀ ਜਾਵਾਂਗੇ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।